ਜੀ ਸੀਗੀ ਕਿ ਮੋਦੀ ਸਰਕਾਰ ਦੇ ਖਿਲਾਫ ਸਾਂਝਾ ਸੰਘਰਸ਼ ਲੜਿਆ ਜਾਵੇ, ਤਾਂ ਹੀ ਮੋਦੀ ਦੀ ਧੌਣ ਤੋਂ ਕੀਲਾ ਕੱਢਿਆ ਜਾ ਸਕਦਾ। ਜਿਹੜਾ ਜ਼ਬਰ ਕਿਸਾਨਾਂ ਤੇ ਬਾਰਡਰਾਂ ਤੇ ਕੀਤਾ ਤੇ ਉਹਦਾ ਮੁਆਵਜ਼ਾ ਲੈਣ ਦੀ ਗੱਲ ਆ ਤੇ ਉਹਨਾਂ ਦੋਸ਼ੀਆਂ ਦੇ ਖਿਲਾਫ ਸਜ਼ਾ ਦੀ ਮੰਗ ਕਰਦੇ ਆ ਆਪਾਂ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਬੀਜੇਪੀ ਦੀ ਬੁੱਚੜ ਸਰਕਾਰ ਮੁਰਦਾਬਾਦ, ਅਡਾਨੀ ਅੰਬਾਨੀ ਕਾਰਪੋਰੇਟ ਘਰਾਣੇ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ? ਲਾਠੀ ਗੋਲੀ ਦੀਆਂ ਸਰਕਾਰਾਂ ਮੁਰਦਾਬਾਦ। ਕਿਸਾਨ ਪੱਖੀ ਖੇਤੀ ਨੀਤੀ ਲਾਗੂ ਕਰਾ ਕੇ ਰਹਾਂਗੇ। ਕਿਸਾਨ ਮਜ਼ਦੂਰ ਪੱਖੀ ਖੇਤੀ ਨੀਤੀ ਲਾਗੂ ਕਰਾ ਕੇ ਰਹਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ, ਹੇਰਾ ਫੇਰੀ ਚੱਕ ਦਿਆਂਗੇ। ਲੋਕ ਘੋਲ ਨਾ ਥੰਮਣਗੇ, ਲੋਕ ਘੋਲ ਨਾ ਥੰਮਣਗੇ, ਘਰ ਘਰ ਯੋਧੇ ਜੰਮਣਗੇ।
ਟਰੈਕ ਦੇ ਉੱਤੇ ਮੰਡੀ ਅਹਿਮਦਗੜ੍ਹ ਵਿਖੇ ਡਟੇ ਹੋਏ ਸਾਥੀਓ, ਜੁਝਾਰੂ ਦੋਸਤੋ, ਗੀਤ ਸੰਤ ਰਾਮ ਉਦਾਸੀ ਦੀਆਂ ਕੁਝ ਲਾਈਨਾਂ। ਅੱਜ ਕਾਫੀ
ਝੂਠੇ ਲੀਡਰਾਂ ਤੋਂ ਇਹਨਾਂ ਦੇਸ਼ ਨੂੰ ਬਿੱਲੇ ਲਾ ਛੱਡਣਾ, ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਅਸੀਂ ਆਪਣਾ ਸਮਝ ਕੇ ਵੋਟ ਪਾਉਂਦੇ, ਇਹਨਾਂ ਵੋਟ ਦਾ ਸਿਲਾ ਵੀ ਤਾਰਿਆ ਨਾ। ਇਹਨਾਂ ਮਹਿੰਗ ਉਬਾਲਿਆ ਦੁੱਧ ਵਾਂਗੂ, ਇਹਨਾਂ ਪਾਣੀ ਦਾ ਛੱਟਾ ਵੀ ਮਾਰਿਆ ਨਾ।
ਜਗ ਜਗਤ ਵਿੱਚ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬੈਠਿਆ ਸਾਰੇ ਸਾਂਝੇ ਉਹਦੇ ਮਤੇ ਨਾਲ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਤੇ ਜਿਹੜੇ ਵਾਅਦੇ ਆਪਣੇ ਨਾਲ ਸਰਕਾਰ ਨੇ ਜਦ ਬਾਈ ਤੇ ਤੇਈ ਚ ਕਰੇ ਸੀਗੇ, ਬਾਈ ਚ, ਉਹ ਵਾਅਦੇ ਸਰਕਾਰ ਨੇ ਪੂਰੇ ਨਹੀਂ ਕਰੇ। ਉਹਦੀ ਖਾਤਰ ਆਪਣੇ ਵੀਰ ਸਰਹੱਦਾਂ ਤੇ ਵੀ ਬੈਠੇ ਨੇ ਤੇ ਆਪਾਂ ਨੇ ਮਿਲਣਾ ਨਾਲ ਮਿਲਣਾ ਉਹਨਾਂ ਦੇ ਕੋਲ ਸਾਂਝਾ ਇਹ ਕਰਿਆ ਰੇਲਾਂ ਰੋਕਣ ਦਾ। ਹੁਣ ਮੈਂ ਦੋ ਨਾਅਰੇ ਲਾਉਂਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਘੋਲ ਜਿੱਤ ਕੇ ਆਇਆ ਸੀ, ਕਾਲੇ ਕਾਨੂੰਨਾਂ ਨੂੰ ਰੱਦ ਕਰਵਾ ਕੇ ਆਏ ਸੀ। ਉਸ ਵੇਲੇ ਸਰਕਾਰ ਨੇ ਹੋਰ ਵੀ ਕਈ ਮੰਗਾਂ ਮੰਨੀਆਂ ਸੀ, ਪਰ ਉਹਨਾਂ ਨੂੰ ਅੱਜ ਤੱਕ ਸਰਕਾਰ ਨੇ ਲਾਗੂ ਨਹੀਂ ਕੀਤਾ। ਇਸੇ ਕਰਕੇ ਆਪਾਂ ਨੂੰ ਵਾਰ-ਵਾਰ ਸੰਘਰਸ਼ ਲੜਨੇ ਪੈਂਦੇ ਨੇ। ਐਮਐਸਪੀ ਤੇ ਕਾਨੂੰਨ ਦੀ ਗਰੰਟੀ, ਕਰਜ਼ਾ ਮਾਫੀ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣੀਆਂ, ਇਹ ਸਾਰਾ ਕੁਝ ਉਦੋਂ ਸਰਕਾਰ ਨੇ ਆਪਣੇ ਨਾਲ ਵਾਅਦਾ ਕੀਤਾ ਸੀ ਵੀ ਲਾਗੂ ਕਰਾਂਗੇ, ਪਰ ਕੀਤਾ ਅੱਜ ਤੱਕ ਨਹੀਂ। ਇਸੇ ਕਰਕੇ ਆਪਾਂ ਸੰਘਰਸ਼ਾਂ ਦੇ ਰਾਹ ਪਏ ਹੋਏ ਹਾਂ। ਜੇ ਆਪਾਂ ਕਹੀਏ ਵੀ ਮੋਦੀ ਸਰਕਾਰ ਇਹਦੀ ਜ਼ਿੰਮੇਵਾਰ ਆ, ਇਹ ਸਾਰੀਆਂ ਰਾਜ ਕਰਨ ਵਾਲੀਆਂ ਪਾਰਟੀਆਂ ਇਹਦੀਆਂ ਜ਼ਿੰਮੇਵਾਰ ਨੇ। ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਨਰਸਿਮਹਾ ਰਾਓ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਖਜ਼ਾਨਾ ਮੰਤਰੀ ਸੀ, ਉਸ ਵੇਲੇ ਸਮਝੌਤਾ ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਹੋਇਆ। ਜਿਹੜੇ ਇਹ ਕਾਲੇ ਕਾਨੂੰਨ ਲਿਆਂਦੇ ਗਏ, ਇਹ ਕਾਂਗਰਸ ਦੇ ਟਾਈਮ 'ਚ ਆਏ। ਮਨਮੋਹਨ ਸਿੰਘ ਨਰਮ ਦਲੀਆ ਹੋਣ ਕਰਕੇ ਆਪਦੇ ਰਾਜ ਦੇ ਵਿੱਚ ਇਹਨਾਂ ਨੂੰ ਲਾਗੂ ਕਰਨ 'ਚ ਨਾਕਾਮ ਰਿਹਾ, ਲੋਕ ਰੋਹ ਦੇ ਕੇ ਦਬਦਾ ਰਿਹਾ। ਪਰ ਇਹ ਜਿਹੜਾ ਮੋਦੀ ਆਇਆ, ਇੱਕ ਤਾਂ ਇਹਦੇ ਕੋਲ ਬਹੁਮਤ ਜ਼ਿਆਦਾ ਹੋਣ ਕਰਕੇ ਇਹ ਸਮਝ ਲਓ ਵੀ ਡਿਕਟੇਟਰ ਬਣ ਗਿਆ। ਇਹ ਦੋ ਤਿੰਨ ਬੰਦੇ ਨੇ, ਅਮਿਤ ਸ਼ਾਹ, ਜੇਪੀ ਨੱਡਾ, ਮੋਦੀ, ਬਾਕੀ ਕਿਸੇ ਪਾਰਟੀ ਦੇ ਵਿੱਚ ਇਹਨਾਂ ਦੀ ਕਿਸੇ ਮੈਂਬਰ ਦੀ ਸੁਣਵਾਈ ਨਹੀਂ। ਇਹ ਆਪ ਹੁਦਰੀਆਂ ਕਰਦੇ ਨੇ, ਜੋ ਵੀ ਇਹਨਾਂ ਦਾ ਦਿਲ ਕਰਦਾ ਉਹੀ ਇਹ ਲਾਗੂ ਕਰਦੇ ਨੇ। ਹੁਣ ਫੇਰ ਉਹੀ ਕਾਨੂੰਨ ਟੇਢੇ ਢੰਗ ਨਾਲ ਇਹ ਲਿਆਉਣ ਨੂੰ ਫਿਰਦਾ। ਇੱਕ ਬਿਜਲੀ ਬਿੱਲ ਵੀਹ ਸੌ ਵੀਹ ਇਹਨਾਂ ਨੇ ਲਾਗੂ ਕੀਤਾ ਸੀ, ਉਹ ਵੀ ਉਸ ਟਾਈਮ ਦੇ ਵਿੱਚ ਇਹਨਾਂ ਨੇ ਮੰਨਿਆ ਸੀ ਵੀ ਇਹਨੂੰ ਲਾਗੂ ਨਹੀਂ।
ਆਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਜਦੋਂ ਇਹ ਹੋਂਦ ਵਿੱਚ ਆਈ ਆ ਤਾਂ ਇਹ ਕਹਿੰਦੇ ਸੀ ਕਿ ਅਸੀਂ ਨਵੀਂ ਖੇਤੀ ਨੀਤੀ ਲੈ ਕੇ ਆਵਾਂਗੇ। ਚਲੋ ਇਹਨੇ ਗੱਲ ਤਾਂ ਕੀਤੀ, ਜਿਹੜੀਆਂ ਸਰਕਾਰਾਂ ਇਹ ਤੋਂ ਪਹਿਲਾਂ ਪੰਜਾਬ 'ਚ ਆਉਂਦੀਆਂ ਰਹੀਆਂ ਉਹਨਾਂ ਨੇ ਖੇਤੀ ਨੀਤੀ ਬਣਾਉਣ ਦੀ ਖੇਚਲ ਨਹੀਂ ਕੀਤੀ ਜਾਂ ਉਹ ਬਣਾਉਣੀ ਨਹੀਂ ਸੀ ਚਾਹੁੰਦੇ। ਜਦੋਂ ਇਹਨਾਂ ਨੇ ਖੇਤੀ ਨੀਤੀ ਬਣਾਉਣ ਦੀ ਗੱਲ ਕੀਤੀ ਤਾਂ ਆਪਣੀ ਜਥੇਬੰਦੀ ਦੇ ਨਾਲ ਵੀ ਸੰਪਰਕ ਕੀਤਾ ਗਿਆ ਕਿ ਤੁਸੀਂ ਵੀ ਸੁਝਾਅ ਦਿਓ ਖੇਤੀ ਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ। ਆਪਣੀ ਜਥੇਬੰਦੀ ਲਿਖਤੀ ਰੂਪ ਵਿੱਚ ਪੰਜਾਬ ਸਰਕਾਰ ਨੂੰ ਦੇ ਕੇ ਆਈ ਆ ਕਿ ਖੇਤੀ ਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਕਿਹਾ ਗਿਆ ਕਿ ਸਾਨੂੰ ਕੁਦਰਤੀ ਖੇਤੀ ਵੱਲ ਮੋੜਿਆ ਜਾਵੇ, ਸਾਨੂੰ ਰੇਹ ਦਵਾਈਆਂ ਸਪਰੇਆਂ ਤੋਂ ਸਾਡਾ ਖਹਿੜਾ ਛੁਡਾਇਆ ਜਾਵੇ, ਅਸੀਂ ਕੁਦਰਤੀ ਖੇਤੀ ਚਾਹੁੰਦੇ ਹਾਂ। ਤੇ ਨਾਲ ਹੋਰ ਬਹੁਤ ਸਾਰੀਆਂ ਇਹਦੇ ਗੱਲਾਂ ਜੁੜੀਆਂ ਹੋਈਆਂ ਸੀ। ਸਹਿਕਾਰਤਾ ਲਹਿਰ ਆ ਜਿਹੜੀ, ਇਹਨੂੰ ਅਫਸਰਸ਼ਾਹੀ ਤੋਂ ਮੁਕਤ ਕਰਾ ਕੇ, ਸਿਆਸੀ ਆਗੂਆਂ ਤੋਂ ਮੁਕਤ ਕਰਾ ਕੇ ਇਹਨੂੰ ਮਜ਼ਬੂਤ ਕੀਤਾ ਜਾਵੇ। ਸਰਕਾਰੀ ਸੁਸਾਇਟੀਆਂ ਨੇ ਜਿਹੜੀਆਂ, ਉਹਨਾਂ ਦੇ ਰਾਹੀਂ ਕਿਸਾਨਾਂ ਨੂੰ ਟਰੈਕਟਰ, ਮਸ਼ੀਨਾਂ ਜਾਂ ਰੇਹ ਦਵਾਈਆਂ, ਡੀਜ਼ਲ, ਪੈਟਰੋਲ ਵਗੈਰਾ ਜਾਂ ਹੋਰ ਜਿਹੜੀਆਂ ਰੋਜ਼ਾਨਾ ਦੀਆਂ ਲੋੜੀਂਦੀਆਂ ਚੀਜ਼ਾਂ ਨੇ, ਉਹ ਸਹਿਕਾਰੀ ਸੰਸਥਾਵਾਂ ਦੇ ਰਾਹੀਂ ਮੁਹੱਈਆ ਕਰਵਾਈਆਂ ਜਾਣ, ਇਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਮੇਰਾ ਖਿਆਲ ਆ ਵੀ ਇੱਕ ਸੰਗਰੂਰ ਜ਼ਿਲ੍ਹੇ ਦੀ ਸੁਸਾਇਟੀ ਆ ਜਿਨ੍ਹਾਂ ਕੋਲੇ ਇਸ ਵੇਲੇ ਸਾਰੇ ਸੰਦ ਨੇ, ਪੈਟਰੋਲ ਪੰਪ ਉਹਨਾਂ ਦਾ ਆਪਣਾ, ਡੀਜ਼ਲ ਪੰਪ, ਹਾਲਾਂਕਿ ਡੀਜ਼ਲ ਪੰਪ ਦੀ ਵਿਕਰੀ ਘੱਟ ਹੋਣ ਕਰਕੇ ਉਹ ਕੰਪਨੀ ਨੇ ਬੰਦ ਕੀਤਾ ਹੋਇਆ। ਉਹਨਾਂ ਕੋਲੇ ਅੱਠ ਸੱਤ ਟਰੈਕਟਰ ਨੇ, ਸਾਰੀਆਂ ਮਸ਼ੀਨਾਂ ਨੇ, ਜਿੱਥੋਂ ਕਿ ਛੋਟਾ ਕਿਸਾਨ ਆ ਜਿਹੜਾ ਕਿਰਾਏ ਤੇ ਲੈ ਕੇ ਆਪਣੀਆਂ ਉਹ ਸਾਰੀਆਂ ਲੋੜਾਂ ਪੂਰੀਆਂ ਕਰ ਲੈਂਦਾ। ਇਸੇ ਤਰ੍ਹਾਂ ਇੱਕ ਹੋਰ ਸੁਸਾਇਟੀ ਹੈ, ਸ਼ਾਇਦ ਫਿਰੋਜ਼ਪੁਰ ਜ਼ਿਲ੍ਹੇ ਦੀ ਹੈ, ਉਹਨਾਂ ਕੋਲੇ ਆਪਣੀ ਕੱਪੜੇ ਦੀ ਦੁਕਾਨ, ਰਾਸ਼ਨ ਦੀ ਦੁਕਾਨ, ਹੋਰ ਜਿਹੜੀਆਂ ਰੋਜ਼ਾਨਾ ਆਪਣੇ ਘਰਾਂ 'ਚ ਲੋੜੀਂਦੀਆਂ ਵਸਤਾਂ ਨੇ ਉਹਨਾਂ ਦੀ ਦੁਕਾਨ। ਨਾਲੇ ਤਾਂ ਉੱਥੋਂ ਕਿਸਾਨਾਂ ਨੂੰ ਸਸਤੇ ਭਾਅ ਤੇ ਸਾਰੀਆਂ ਚੀਜ਼ਾਂ ਮਿਲਦੀਆਂ ਨੇ, ਟਰੈਕਟਰ ਕਿਰਾਏ ਤੇ ਸਸਤੇ ਮਿਲਦੇ ਨੇ, ਮਸ਼ੀਨਾਂ ਸਸਤੀਆਂ ਮਿਲਦੀਆਂ ਨੇ, ਤੇ ਨਾਲ ਦੀ ਨਾਲ ਹੋਰ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਵਸਤਾਂ ਨੇ ਜਿਹੜੀਆਂ ਉਹ ਵੀ ਸਸਤੀਆਂ ਮਿਲਦੀਆਂ ਨੇ। ਨਾਲੇ ਪੰਜ ਛੇ ਮੁੰਡਿਆਂ ਨੂੰ, ਪਿੰਡ ਦਿਆਂ ਨੂੰ ਉਹਨਾਂ ਨੇ ਰੁਜ਼ਗਾਰ ਦਿੱਤਾ ਹੋਇਆ।
ਤੇ ਇਸ ਤਰ੍ਹਾਂ ਨਾਲ ਸੁਝਾਅ ਦਿੱਤਾ ਸੀ ਕਿ ਜਿਹੜੀਆਂ ਕੁਦਰਤੀ ਆਫਤਾਂ ਆਉਂਦੀਆਂ ਨੇ, ਕਦੇ ਹੜ੍ਹ ਆ ਗਏ, ਕਦੇ ਸੋਕਾ ਪੈ ਗਿਆ, ਕਦੇ ਫਸਲ ਨੂੰ ਬਿਮਾਰੀ ਪੈ ਗਈ, ਇਹਦੀ ਖਾਤਰ ਰਿਜ਼ਰਵ ਫੰਡ ਕਾਇਮ ਕੀਤਾ ਜਾਵੇ। ਜਦੋਂ ਵੀ ਕਦੇ ਫਸਲ ਦੇ ਉੱਤੇ ਕੋਈ ਮਾਰ ਪੈਂਦੀ ਆ ਤਾਂ ਸਾਡਾ ਫਸਲਾਂ ਦਾ ਜਿਹੜਾ ਘਾਟਾ ਪੈਂਦਾ ਉਹ ਇਸ ਰਿਜ਼ਰਵ ਫੰਡ ਦੇ ਵਿੱਚੋਂ ਪੂਰਾ ਕੀਤਾ ਜਾਵੇ। ਤੇ ਇਹਦੇ ਵਾਸਤੇ ਸਾਰੀਆਂ ਫਸਲਾਂ ਦਾ ਬੀਮਾ ਕਰਨ ਦੀ ਵੀ ਮੰਗ ਕੀਤੀ ਗਈ ਸੀ। ਇਹਦੇ ਨਾਲ ਹੀ ਮੰਗ ਕੀਤੀ ਗਈ ਆ ਕਿ ਜਿਹੜੇ ਧਨਾਢ ਲੋਕ ਨੇ, ਵੱਡੇ ਕਿਸਾਨ, ਦੌਲਤਮੰਦ ਕਾਰਪੋਰੇਟ ਘਰਾਣੇ ਜਾਂ ਅਮੀਰ ਘਰਾਣੇ ਨੇ, ਉਹਨਾਂ ਦੇ ਉੱਤੇ ਸਿੱਧੇ ਰੂਪ ਵਿੱਚ ਮੋਟੇ ਟੈਕਸ ਲਾਏ ਜਾਣ ਤੇ ਉਹ ਟੈਕਸ ਉਗਰਾਹ ਕੇ ਖੇਤੀ ਦੀ ਭਲਾਈ ਲਈ ਵਰਤੇ ਜਾਣੇ ਚਾਹੀਦੇ ਆ। ਇਸੇ ਤਰ੍ਹਾਂ ਸਾਰੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ, ਸਾਰੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਜਦੋਂ ਕਿ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਰੁਪਈਆ ਹਰ ਸਾਲ ਵੱਟੇ ਖਾਤੇ ਪਾਇਆ ਜਾਂਦਾ, ਫਿਰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਿਉਂ ਨਹੀਂ ਹੋ ਸਕਦਾ ਬਈ? ਜੇ ਕਰਜ਼ਾ ਮਾਫ ਨਹੀਂ ਕਰਨਾ ਤਾਂ ਅੱਜ ਤੱਕ ਜਿਹੜੇ ਸਾਨੂੰ ਜਿਣਸਾਂ ਦੇ ਭਾਅ ਘੱਟ ਦਿੱਤੇ ਜਾ ਰਹੇ ਨੇ, ਉੱਨੀ ਸੌ ਸਤੱਤਰ ਤੋਂ ਲੈ ਕੇ ਸਾਨੂੰ ਘਾਟਾ ਪੈਣਾ ਸ਼ੁਰੂ ਹੋਇਆ, ਉੱਨੀ ਸੌ ਸਤੱਤਰ ਤੋਂ ਲੈ ਕੇ ਅੱਜ ਤੱਕ ਜਿੰਨਾ ਵੀ ਜਿਣਸਾਂ ਦਾ ਭਾਅ ਸਾਨੂੰ ਘੱਟ ਦਿੱਤਾ ਹੈ, ਉਹਦੀ ਗਿਣਤੀ ਮਿਣਤੀ ਕਰਕੇ ਸਾਡਾ ਬਕਾਇਆ ਦੇ ਦੇਣ ਤੇ ਜਿਣਸਾਂ ਦੇ ਭਾਅ ਉਸ ਹਿਸਾਬ ਨਾਲ ਤੈਅ ਕਰ ਦੇਣ। ਜੇ ਇਹ ਵੀ ਨਹੀਂ ਕਰਨਾ ਤਾਂ ਜਿਹੜੀਆਂ ਖੇਤੀ ਇਨਪੁਟਸ ਨੇ, ਖੇਤੀ ਲਾਗਤ ਵਸਤਾਂ ਨੇ, ਉਹਨਾਂ ਦਾ ਮੁੱਲ ਘਟਾਇਆ ਜਾਵੇ, ਉਹਨਾਂ ਦੀਆਂ ਕੀਮਤਾਂ ਦੇ ਕੰਟਰੋਲ ਕੀਤਾ ਜਾਵੇ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਇਹਦੇ ਵਿੱਚ ਦਰਸਾਈਆਂ ਗਈਆਂ ਨੇ। ਹਰ ਇੱਕ ਕਿਸਾਨ ਨੂੰ ਇੱਕ ਮੁਲਾਜ਼ਮ ਦੀ ਤਰ੍ਹਾਂ, ਜਦੋਂ ਇੱਕ ਮੁਲਾਜ਼ਮ ਸੱਠ ਸਾਲ ਦੀ ਉਮਰ ਤੋਂ ਬਾਅਦ ਸੇਵਾ ਮੁਕਤ ਹੁੰਦਾ ਤਾਂ ਉਹਨੂੰ ਪੈਨਸ਼ਨ ਮਿਲਦੀ ਆ। ਆਪਣੀ ਜਥੇਬੰਦੀ ਮੰਗ ਕਰਦੀ ਆ ਕਿ ਹਰ ਇੱਕ ਕਿਸਾਨ ਨੂੰ ਇੰਨੀ ਕੁ ਪੈਨਸ਼ਨ ਮਿਲਣੀ ਚਾਹੀਦੀ ਆ ਜਿਹਦੇ ਨਾਲ ਉਹ ਆਪਣਾ ਬਾਕੀ ਦਾ ਬੁਢਾਪਾ ਹੈਗਾ ਜਿਹੜਾ ਸਨਮਾਨਜਨਕ ਢੰਗ ਦੇ ਨਾਲ ਉਸ ਨੂੰ ਕੱਟ ਸਕੇ। ਤੇ ਜੇ ਇੱਕ ਬਜ਼ੁਰਗ ਨੂੰ ਪੈਨਸ਼ਨ ਆਉਂਦੀ ਆ, ਉਹਦੀ ਘਰ 'ਚ ਵੀ ਕਦਰ ਹੁੰਦੀ ਆ। ਹਰ ਮਹੀਨੇ ਦਸ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਝਾਕਦੇ ਰਹਿੰਦੇ ਆ ਕਿ ਬਾਬੇ ਨੂੰ, ਨਾਨੇ ਨੂੰ ਪੈਨਸ਼ਨ ਮਿਲੂਗੀ, ਹੋਰ ਨਹੀਂ ਤਾਂ ਸਾਨੂੰ ਟੌਫੀਆਂ ਲਿਆ ਕੇ ਦੇ ਦੂਗਾ। ਜੇ ਬਾਬੇ ਨੂੰ ਕੁਝ ਨਹੀਂ ਮਿਲਣਾ, ਉਹ ਨਿਆਣਿਆਂ ਨੂੰ ਕੀ ਦੇ ਦੂਗਾ ਭਾਈ?
ਨੀ ਤੂੰ ਨਰਕਾਂ ਨੂੰ ਜਾਵੇਂ ਮੋਦੀ ਸਰਕਾਰੇ। ਦਿੱਲੀ ਬੈਠੇ ਕਿਸਾਨ, ਦਿੱਲੀ ਬੈਠੇ ਕਿਸਾਨ, ਪਾਪੀਆ ਤੈਂ ਬੇਕਸੂਰੇ ਮਾਰੇ, ਤੈਂ ਨੇ ਬੇਕਸੂਰੇ ਮਾਰੇ। ਨੀ ਤੂੰ ਨਰਕਾਂ ਨੂੰ ਜਾਵੇਂ ਮੋਦੀ ਸਰਕਾਰੇ, ਨੀ ਤੂੰ ਨਰਕਾਂ ਨੂੰ ਜਾਵੇਂ ਮੋਦੀ ਸਰਕਾਰੇ।
ਹੁਣ ਲੈ ਜਾਏਗੀ ਥੱਲੇ, ਦਿਨ ਰਹਿੰਦੇ ਨੇ ਥੋੜੇ, ਮੁੜ ਕੇ ਆਉਣਾ ਨੀ ਦੁਬਾਰੇ, ਮੁੜ ਕੇ ਆਉਣਾ ਨੀ ਦੁਬਾਰੇ। ਹੁਣ ਲੈ ਜਾਏਗੀ ਥੱਲੇ, ਦਿਨ ਰਹਿੰਦੇ ਨੇ ਥੋੜੇ, ਮੁੜ ਕੇ ਆਉਣਾ ਨੀ ਦੁਬਾਰੇ, ਮੁੜ ਕੇ ਆਉਣਾ ਨੀ ਦੁਬਾਰੇ। ਨੀ ਤੂੰ ਨਰਕਾਂ ਨੂੰ ਜਾਵੇਂ ਮੋਦੀ ਸਰਕਾਰ, ਨੀ ਤੂੰ ਨਰਕਾਂ ਨੂੰ ਜਾਵੇਂ ਮੋਦੀ ਸਰਕਾਰ। ਦਿੱਲੀ ਬੈਠੇ ਕਿਸਾਨ, ਦਿੱਲੀ ਬੈਠੇ ਕਿਸਾਨ, ਪਾਪੀਆਂ ਤਾਂ ਬੇਕਸੂਰੇ ਮਾਰੇ, ਪੈਨੇ ਬੇਕਸੂਰੇ ਮਾਰੇ। ਨੀ ਤੂੰ ਨਰਕਾਂ ਨੂੰ ਜਾਵੇਂ ਮੋਦੀ ਸਰਕਾਰ, ਨੀ ਤੂੰ ਨਰਕਾਂ ਨੂੰ ਜਾਵੇਂ ਮੋਦੀ ਸਰਕਾਰ।
ਇਹਨਾਂ ਨੂੰ ਵਧੀਆ ਸਿਹਤ ਸਹੂਲਤਾਂ ਮਿਲਣਗੀਆਂ, ਇਹਨਾਂ ਨੂੰ ਵਧੀਆ ਸਾਫ਼ ਸੁਥਰਾ ਵਾਤਾਵਰਨ ਮਿਲੂਗਾ, ਇਹਨਾਂ ਦੇ ਬੱਚਿਆਂ ਨੂੰ ਵਧੀਆ ਰੁਜ਼ਗਾਰ ਮਿਲੂਗਾ, ਇਹਨਾਂ ਦੇ ਬੱਚਿਆਂ ਨੂੰ ਵਧੀਆ ਕਿਸਮ ਦੀ ਤੇ ਸਸਤੀ ਵਿੱਦਿਆ ਮਿਲੂਗੀ। ਆ ਜਿਹੜੇ ਵੱਡੇ ਵੱਡੇ ਪੁਲ ਬਣਾ ਦੇਣੇ, ਰੇਲਾਂ ਬਣਾ ਦੇਣੀਆਂ, ਉਹ ਮੂਰਤੀਆਂ ਬਣਾ ਦੇਣੀਆਂ, ਇਹ ਭਰਾਵੋ ਵਿਕਾਸ ਨਹੀਂ ਹੈਗਾ, ਇਹਨੂੰ ਵਿਕਾਸ ਨਹੀਂ ਕਿਹਾ ਜਾਂਦਾ। ਇਹ ਇਹਨਾਂ ਦੀ ਲੋੜ ਆ, ਇਹ ਕਾਰਪੋਰੇਟ ਜਗਤ ਦੀ ਲੋੜ ਆ। ਉਹਨਾਂ ਨੇ ਆਪਦੇ ਟਰਾਲੇ ਲਗਾਉਣੇ ਆ, ਉਹਨਾਂ ਨੇ ਆਪਦਾ ਮਾਲ ਢੋਣਾ ਆ ਇਹਦੇ ਉੱਤੋਂ ਦੀ। ਸਾਨੂੰ ਇਹਨਾਂ ਦਾ ਕੋਈ ਫਾਇਦਾ ਨਹੀਂ, ਸਾਨੂੰ ਇਹਨਾਂ ਤੇ ਚੜ੍ਹਨ ਨਹੀਂ ਦੇਣਾ। ਜੇ ਚੜਾਂਗੇ ਤਾਂ ਮੋਟਾ ਟੈਕਸ ਦੇ ਕੇ ਚੜਾਂਗੇ। ਇਹ ਸਾਡੇ ਵੱਸ ਤੋਂ ਬਾਹਰ ਨੇ ਭਰਾਵੋ। ਮਹਿੰਗਾਈ ਇੰਨੀ ਵੱਧ ਚੁੱਕੀ ਆ, ਆ ਫਲ ਫਰੂਟ ਸਬਜ਼ੀਆਂ ਜਿਹੜੇ ਛੋਟੇ ਥੋੜੀ ਕਮਾਈ ਵਾਲੇ ਦਿਹਾੜੀ ਦੱਪੇ ਵਾਲੇ ਸਾਡੇ ਸਾਥੀ ਨੇ, ਉਹਨਾਂ ਦੇ ਵੱਸ ਤੋਂ ਬਾਹਰ ਹੋ ਗਈਆਂ ਭਰਾਵੋ। ਉਹ ਫਲ ਫਰੂਟ ਜਾਂ ਸਬਜ਼ੀਆਂ ਨਹੀਂ ਖਰੀਦ ਸਕਦੇ। ਜਿਹੜੇ ਅਸੀਂ ਆ ਦਰਮਿਆਨੀ ਆਮਦਨ ਵਾਲੇ, ਇਹ ਫਲ ਤੇ ਸਬਜ਼ੀਆਂ ਅਸੀਂ ਵੀ ਬੜੇ ਔਖੇ ਹੋ ਕੇ ਖਰੀਦਦੇ ਆ, ਅਸੀਂ ਵੀ ਬੜੀ ਮੁਸ਼ਕਲ ਮਹਿਸੂਸ ਕਰਦੇ ਆ ਜਦੋਂ ਅਸੀਂ ਇਹਨਾਂ ਨੂੰ ਖਰੀਦਦੇ ਆ। ਇਸ ਕਰਕੇ ਭਰਾਵੋ, ਇਹ ਸਰਕਾਰਾਂ ਕਹਿੰਦੀਆਂ ਕੁਛ ਨੇ, ਕਰਦੀਆਂ ਕੁਛ ਨੇ। ਆਹੀ ਭਗਵੰਤ ਮਾਨ ਜਿਹੜਾ ਰੌਲਾ ਪਾਇਆ ਕਰਦਾ ਸੀ ਕਿ ਪੰਜਾਬ ਸਿਰ ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਪੌਣੇ ਤਿੰਨ ਲੱਖ ਕਰੋੜ ਦਾ। ਭਰਾਵੋ, ਇਹਨੇ ਦੋ ਸਾਲਾਂ ਦੇ ਵਿੱਚ ਹੀ ਤਿਹੱਤਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਹੋਰ ਲੈ ਲਿਆ। ਦੋ ਸਾਲਾਂ ਦੇ ਵਿੱਚ ਹੀ ਤਿਹੱਤਰ ਹਜ਼ਾਰ ਕਰੋੜ ਰੁਪਈਆ। ਅਸੀਂ ਖੁਸ਼ ਹਾਂ ਕਿ ਸਾਨੂੰ ਬਿਜਲੀ ਮੁਫਤ ਮਿਲਦੀ ਆ, ਪਰ ਭਰਾਵੋ ਮੁਫਤ ਨਹੀਂ ਹੈਗੀ। ਇੱਕ ਪਾਸਿਓਂ ਸਾਡੀ ਜੇਬ ਚੋਂ ਕੱਢਿਆ ਜਾ ਰਿਹਾ, ਦੂਜੇ ਪਾਸੇ ਸਾਡੀ ਜੇਬ ਦੇ ਵਿੱਚ ਮੋਹਰੇ ਵੀ ਦਿਖਾ ਕੇ ਸਾਨੂੰ ਪੈਸਾ ਪਾਇਆ ਜਾ ਰਿਹਾ। ਪਿਛਲੀ ਜੇਬ ਤੋਂ ਕੱਢ ਕੇ ਸਾਡੀ ਮੋਹਰਲੀ ਜੇਬ ਦੇ ਵਿੱਚ ਸਾਨੂੰ ਦਿਖਾ ਕੇ ਪਾਇਆ ਜਾਂਦਾ। ਅਸੀਂ ਕਹਿੰਦੇ ਹਾਂ ਸਾਨੂੰ ਸਹੂਲਤ ਮਿਲ ਗਈ, ਅਸੀਂ ਖੁਸ਼ ਹਾਂ ਕਿ ਸਾਡਾ ਬਿਜਲੀ ਦਾ ਬਿੱਲ ਨਹੀਂ ਆਉਂਦਾ। ਭਰਾਵੋ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਜਦੋਂ ਦੋ ਚਾਰ ਸਾਲ ਨੂੰ ਇਹ ਕਹਿ ਕੇ ਕਿ ਬਿਜਲੀ ਬੋਰਡ ਦਾ ਫੇਲ ਆ ਜੀ, ਇਹਦਾ ਘਾਟੇ 'ਚ ਚਲਿਆ ਗਿਆ, ਹੁਣ ਇਹਨੂੰ ਵੇਚ ਦੋ, ਹੁਣ ਇਹਨੂੰ ਅਡਾਨੀ ਨੂੰ ਸੰਭਾਲ ਦੋ, ਹੁਣ ਇਹਨੂੰ ਬਿਰਲੇ ਨੂੰ ਸੰਭਾਲ ਦੋ, ਹੁਣ ਇਹਨੂੰ ਟਾਟਾ ਨੂੰ ਸੰਭਾਲ ਦੋ। ਜਿਵੇਂ ਕਿ ਆਹ ਏਅਰ ਇੰਡੀਆ ਫੇਰ ਉਸ ਨੂੰ ਟਾਟੇ ਨੂੰ ਸੰਭਾਲ ਦਿੱਤੀ ਗਈ ਆ। ਇਹ ਹੋਰ ਵੀ ਇਸ ਤਰ੍ਹਾਂ ਦੇ ਜਿਹੜੇ ਬਹੁਤ ਕਾਰੋਬਾਰ ਨੇ ਜਿਹੜੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਆ ਜਿਹੜੀ ਪ੍ਰਾਈਵੇਟ ਵਪਾਰੀਆਂ ਦੇ ਹੱਥਾਂ ਵਿੱਚ ਦੇ ਰਹੀ ਆ। ਆ ਹੁਣ ਤੁਸੀਂ ਰੌਲਾ ਸੁਣਦੇ ਹੋ ਸਕੂਲ ਆਫ ਐਮੀਨੈਂਸ, ਇਹਦਾ ਮਤਲਬ ਹੁੰਦਾ ਕਿ ਬਹੁਤ ਹੀ ਆਲਾ ਦਰਜੇ ਦਾ ਸਕੂਲ, ਬਹੁਤ ਵਧੀਆ ਸਕੂਲ। ਭਰਾਵੋ, ਜਿਹੜਾ ਇੱਕ ਸਕੂਲ ਤੁਸੀਂ ਇੱਕ ਜ਼ਿਲ੍ਹੇ 'ਚ ਐਮੀਨੈਂਸ ਬਣਾਤਾ, ਸਾਰੇ ਬੱਚੇ ਤਾਂ ਉੱਥੇ ਪੜ੍ਹ ਨਹੀਂ ਸਕਦੇ। ਤੁਸੀਂ ਸਾਰੇ ਸਕੂਲਾਂ ਨੂੰ ਐਮੀਨੈਂਸ ਕਿਉਂ ਨਹੀਂ ਬਣਾਉਂਦੇ? ਜਿਹੜੇ ਦੂਜੇ ਸਕੂਲਾਂ 'ਚ ਪੜ੍ਹਦੇ ਨੇ ਬੱਚੇ, ਉਹਨਾਂ ਦਾ ਕਸੂਰ ਕੀ ਆ? ਉਹਨਾਂ ਨੂੰ ਕਿਉਂ ਨਹੀਂ ਐਮੀਨੈਂਸ ਸਕੂਲ ਦੇ ਵਿੱਚ ਪੜ੍ਹਨ ਦਾ ਮੌਕਾ ਦਿੱਤਾ ਜਾਂਦਾ? ਇਹ ਸਾਰੀਆਂ ਫੁੱਟ ਪਾਊ ਨੀਤੀਆਂ ਨੇ ਜਿਹੜੀਆਂ ਕੋਈ ਵੀ ਪਾਰਟੀ ਆ ਜੇ, ਨੀਲੇ ਆ ਜਾਣ, ਕਾਲੇ, ਪੀਲੇ, ਚਿੱਟੇ, ਹਰੇ, ਜਿਹੜੇ ਮਰਜ਼ੀ ਆ ਜਾਣ, ਇਹੀ ਕੁਝ ਹੋਊਗਾ। ਜਿੰਨੀ ਦੇਰ ਤੁਸੀਂ ਸੰਘਰਸ਼ ਨਹੀਂ ਲੜਦੇ, ਤੁਸੀਂ ਸੜਕਾਂ ਤੇ ਨਹੀਂ ਆਉਂਦੇ, ਜਿੰਨੀ ਦੇਰ ਤੁਸੀਂ ਜਥੇਬੰਦ ਹੋ ਕੇ ਇਹਨਾਂ ਦੇ ਗਲ 'ਚ ਗੂਠਾ ਨਹੀਂ ਦਿੰਦੇ, ਓਨੀ ਦੇਰ ਭਰਾਵੋ ਸਾਡੀ ਹੋਣੀ ਇਹੋ ਰਹਿਣੀ ਆ। ਅਸੀਂ ਕਿਸਮਤ ਨੂੰ ਕੋਸਦੇ ਰਹਿੰਦੇ ਆ, ਸਾਡੀ ਕਿਸਮਤ ਹੀ ਇਹੋ ਜਿਹੀ ਆ। ਕਿਉਂ ਬਈ, ਸਾਡੀ ਕਿਸਮਤ ਨੂੰ ਕੀ ਹੋਇਆ? ਅਸੀਂ ਰੱਬ ਦੇ ਮਾਂ ਮਾਰੇ ਨੇ। ਇਹ ਕਿਹੜਾ ਕਿਸੇ ਹੋਰ ਰਸਤਿਓਂ ਜੰਮੇ ਨੇ, ਉਸੇ ਰਸਤਿਓਂ ਅਸੀਂ ਜੰਮੇ ਆ। ਇਹਨਾਂ ਦੀ ਕਿਸਮਤ ਨੂੰ ਕੀ ਫੁੱਲ ਲੱਗੇ ਹੋਏ ਨੇ? ਇਹਨਾਂ ਨੇ ਸਾਡੀ ਕਿਸਮਤ ਨੂੰ ਮਾੜਾ ਬਣਾਇਆ ਹੋਇਆ। ਜਿਹੜਾ ਇਹ ਸਿਸਟਮ ਸਾਡੇ ਤੇ ਥੋਪ ਦਿੱਤਾ, ਇਹ ਸਿਸਟਮ ਨੇ ਸਾਡੀ ਕਿਸਮਤ ਮਾੜੀ ਕੀਤੀ ਆ। ਰਹਿੰਦਾ ਖੂੰਹਦਾ ਅਸੀਂ ਇਹ ਸਾਧਾਂ ਸੂਧਾਂ ਦੇ ਪਖੰਡੀਆਂ ਦੇ ਮਗਰ ਲੱਗੇ ਹੋਏ ਆ। ਜੇ ਅਸੀਂ ਇਹਨਾਂ ਨੇ ਸਾਨੂੰ ਲੁੱਟ ਲਿਆ, ਬਾਕੀ ਸਰਕਾਰਾਂ ਨੇ ਲੁੱਟ ਲਿਆ। ਇਸ ਕਰਕੇ ਭਰਾਵੋ, ਸਾਡੀ ਕਿਸਮਤ ਮਾੜੀ ਨਹੀਂ, ਸਾਡੀ ਕਿਸਮਤ ਚੰਗੀ ਆ। ਅਸੀਂ ਦਸਾਂ ਨੌਹਾਂ ਦੀ ਮਿਹਨਤ ਕਰਨ ਵਾਲੇ ਆ, ਅਸੀਂ ਕਿਰਤੀ ਲੋਕ ਆ। ਕਿਸਮਤ ਮਾੜੀ ਇਹਨਾਂ ਨੇ ਬਣਾਤੀ, ਜਿਹੜੇ ਸਾਨੂੰ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਦਿਖਾ ਕੇ ਸਾਡੀ ਮਿਹਨਤ ਨੂੰ ਲੁੱਟਦੇ ਆ, ਸਾਡੀ ਕਮਾਈ ਤੇ ਪਲਦੇ ਆ। ਸਾਡੀ ਕਮਾਈ ਤੇ ਪਲਣ ਵਾਲੇ ਹਰ ਰੋਜ਼ ਜਹਾਜ਼ਾਂ ਦੇ ਵਿੱਚ ਚੜੇ ਰਹਿੰਦੇ ਆ। ਜਿਹੜੇ ਬੰਦੇ ਕੋਲੇ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਸਾਈਕਲ ਲੈਣ ਦੀ ਹਿੰਮਤ ਨਹੀਂ ਸੀ, ਅੱਜ ਉਹ ਆਪਣੀਆਂ ਮਹਿੰਗੀਆਂ ਮਹਿੰਗੀਆਂ ਕਰੋੜ ਕਰੋੜ ਰੁਪਏ ਦੀਆਂ ਕਾਰਾਂ ਦੇ ਵਿੱਚ ਐਮਐਲਏ ਦੀਆਂ ਝੰਡੀਆਂ ਲਾ ਕੇ ਘੁੰਮਣਾ। ਹੋਰ ਬਹੁਤ ਬੜੀਆਂ ਨੇ। ਹੁਣ ਸਕੱਤਰ ਸਾਹਿਬ ਆ ਗਏ ਨੇ, ਇੰਨੀ ਗੱਲ ਦੇ ਨਾਲ ਹੀ ਮੈਂ ਸਮਾਪਤ ਕਰਕੇ ਆਪਣੀ ਥਾਂ ਲਵਾਂਗਾ।